ਪਿੰਡਾਂ ਦੇ ਵਿੱਚ ਮੋਰਚੇ ਲੱਗੇ ਸੀ। ਐਸੇ ਤਰ੍ਹਾਂ ਇਹ ਅੰਦੋਲਨ ਮੰਗ ਕਰਦਾ ਹੈ ਕਿ ਪਿੰਡ ਪੱਧਰੇ ਪਹਿਲਾਂ ਤਾਂ ਸਾਰੇ ਲੋਕ ਸਿਰ ਜੋੜਨ, ਜਿੰਨੀਆਂ ਵੀ ਸੰਸਥਾਵਾਂ ਆਪਦੇ ਆਪਦੇ ਹਿਸਾਬ ਨਾਲ ਕੰਮ ਕਰਦੀਆਂ, ਕਿਉਂਕਿ ਇਹਨਾਂ ਦਾ ਅਸਰ ਕੱਲੇ ਕਿਸਾਨਾਂ ਮਜ਼ਦੂਰਾਂ ਤੇ ਨਹੀਂ ਪੈਣਾ, ਇਹਦਾ ਅਸਰ ਕੁੱਲ ਲੁਕਾਈ ਤੇ ਪੈਣਾ ਹੈ। ਜਿਵੇਂ ਉਦੋਂ ਇੱਕ ਮਾਹੌਲ ਸਿਰਜਿਆ ਗਿਆ ਸੀ ਵੀ ਭਾਈ ਦਿੱਲੀ ਅੰਦੋਲਨ ਤਾਂ ਉਹਦਾ ਹੈ ਜਿਹੜਾ ਹਰ ਬੰਦਾ ਰੋਟੀ ਖਾਂਦਾ ਹੈ, ਵੀ ਇਹ ਤਾਂ ਰੋਟੀ ਤੇ ਹਮਲਾ, ਰੁਜ਼ਗਾਰ ਤੇ ਹਮਲਾ ਹੈ, ਸਾਡੇ ਬੱਚਿਆਂ ਦੇ ਭਵਿੱਖ ਤੇ ਹਮਲਾ ਹੈ। ਇਹ ਉਹੇ ਜਿਹੀ ਉਦੋਂ ਵੀ ਵੱਡਾ ਜੇ ਕਹਿਣਾ ਹੋਵੇ ਭਰਾਵੋ, ਆਪਣੇ ਮੂੰਹ ਇਹ ਕਾਜ ਖੜਾ ਹੈ। ਇਹਦੇ ਲਈ ਸਾਡੇ ਆਪਣੇ ਵਾਸਤੇ ਕੰਮ ਨਿਕਲਦਾ ਹੈ ਕਿ ਘਰ ਘਰ, ਚੁੱਲ੍ਹੇ ਚੁੱਲ੍ਹੇ ਤੇ ਦਿੱਲੀ ਅੰਦੋਲਨ ਤੋਂ ਵੀ ਵੱਧ ਜ਼ੋਰ ਦੇ ਨਾਲ ਇਹ ਗੱਲ ਲਿਜਾਈ ਜਾਵੇ ਵੀ ਆਓ, ਕੱਲੇ ਕਹਿਰਿਆਂ ਨੂੰ ਨਹੀਂ ਗੋਲਣਾ ਕੇਂਦਰ ਸਰਕਾਰ ਨੇ, ਕਿਉਂਕਿ ਦਿਸਦਾ ਰਵੱਈਆ ਇੱਕ ਪਾਸੇ ਕਿੱਡੇ ਵੱਡੇ ਇਕੱਠ ਹੋਏ, ਇੱਧਰ ਐਸਕੇਐਮ ਵੱਲੋਂ ਦੋ ਵੱਡੀਆਂ ਕਿਸਾਨ ਮਹਾਪੰਚਾਇਤਾਂ ਦਾ ਸੱਦਾ ਦਿੱਤਾ। ਭਾਵੇਂ ਠੀਕ ਹੈ ਕੁਝ ਗੱਲਾਂ ਇੱਧਰ ਉੱਧਰ ਦੀਆਂ ਹੋਈਆਂ। 4 ਤਰੀਕ ਵਾਲੇ ਦਿਨ ਇੱਕ ਟੋਹਾਣੇ ਦੇ ਵਿੱਚ ਮਹਾਪੰਚਾਇਤ ਹੋਈ, ਇੱਕ ਖਨੌਰੀ ਤੇ ਪੰਚਾਇਤ ਹੋਈ, ਪਰ ਥੱਲੇ ਲੋਕਾਂ ਤੋਂ ਜਿਹੋ ਜਿਹਾ ਹੰਗਾਰਾ ਮਿਲਿਆ, ਉਹ ਬਹੁਤ ਸਾਫ਼ ਹੈ ਕਿ ਲੋਕਾਂ ਨੂੰ ਜਿਹੜਾ ਨਵਾਂ ਖਰੜਾ ਆਇਆ ਹੈ, ਇਹ ਰੜਕ ਰਿਹਾ, ਉਹਦੀ ਸਮਝ ਪੈ ਰਹੀ ਹੈ। ਉਸ ਹਮਲੇ ਨੂੰ ਠੱਲਣ ਦਾ ਲੋਕਾਂ ਦਾ ਹੰਗਾਰਾ ਹੈ ਤੇ ਉਹਨੂੰ ਇਕੱਠੇ ਹੋ ਕੇ ਹੰਗਾਰੇ ਨੂੰ ਅੱਗੇ ਵਧਾਉਣ ਦੀ ਲੋੜ ਹੈਗੀ ਹੈ। ਤੇ ਮੋਗੇ ਵਾਲੀ ਰੈਲੀ ਨੇ ਤਾਂ ਸਿਰਾ ਲਾਇਆ ਹੈ। ਉਹਦੇ 'ਚ ਜੋ ਇਧਰੋਂ ਐਸਕੇਐਮ ਦੀਆਂ ਜਥੇਬੰਦੀਆਂ ਨੇ ਅੰਦਾਜ਼ੇ ਮਿੱਥੇ ਸੀ, ਪ੍ਰਬੰਧ ਕੀਤੇ ਸੀ, ਉਹ ਸਾਰੇ ਪ੍ਰਬੰਧ ਥੋੜੇ ਪੈ ਗਏ। ਉਸ ਦਿਨ ਆਪਾਂ ਨੂੰ ਪਤਾ ਚਾਰ ਚੁਫੇਰੇ ਹੀ ਸਾਰੇ ਕਿਸਾਨ, ਮਜ਼ਦੂਰ, ਹੋਰ ਭਰਾਤਰੀ ਜਥੇਬੰਦੀਆਂ ਦੇ ਨੁਮਾਇੰਦੇ, ਜਾਣੀ ਕਹਿਣਾ ਹੋਵੇ ਲੋਕਾਂ ਦਾ ਹੜ੍ਹ ਹੀ ਸੀ। ਇਹ ਗੱਲ ਦਿਖਾਉਂਦੀ ਆ ਵੀ ਲੋਕ ਇਹਨਾਂ ਗੱਲਾਂ ਨੂੰ ਸਮਝ ਰਹੇ ਆ। ਇਸ ਕਰਕੇ ਭਰਾਵੋ, ਅੱਜ ਵੀ ਇਹ ਲੋੜ ਹੈ, ਠੀਕ ਹੈ, ਜੇ ਪੂਰੀ ਤਰ੍ਹਾਂ ਇੱਕ ਨਹੀਂ ਹੋ ਸਕਦੇ, ਸਮਝ ਲੈ ਕੇ ਚੱਲਿਆ ਹੋਇਆ ਐਸਕੇਐਮ ਵੀ ਅੱਜ ਜੇ ਤਿੰਨ ਫੋਰਮ ਲੜ ਰਹੇ ਆ, ਲੜਾਈ ਲੜ ਰਹੇ ਆ, ਮੁੱਦੇ ਸਾਂਝੇ ਆ, ਮੰਗਾਂ ਤੇ ਰੌਲਾ ਨਹੀਂ ਕੋਈ। ਇਸੇ ਤਰ੍ਹਾਂ ਦੁਸ਼ਮਣ ਸਾਂਝਾ ਹੈ, ਦੁਸ਼ਮਣ ਡਾਹਢਾ ਹੈ, ਦੁਸ਼ਮਣ ਬਹੁਤ ਭਾਰੀ ਹੈ, ਪਹਿਲਾਂ ਨਾਲੋਂ ਤਕੜਾ ਹੋ ਕੇ ਆਇਆ ਹੋਇਆ ਹੈ। ਕਿਉਂਕਿ ਐਸਕੇਐਮ ਦੇ ਆਗੂਆਂ ਨੇ ਉਦੋਂ ਵੀ ਕਿਹਾ ਸੀ ਪਹਿਲਾਂ, ਜਦੋਂ ਦਿੱਲੀ ਅੰਦੋਲਨ ਆਪਾਂ ਮੁਲਤਵੀ ਕਰਕੇ ਆਏ ਆ, ਕਿ ਸੱਪ ਮਰਿਆ ਨਹੀਂ ਹਜੇ, ਸੱਪ ਜ਼ਖਮੀ ਹੋਇਆ ਹੈ ਤੇ ਜ਼ਖਮੀ ਹੋਏ ਸੱਪ ਦੇ ਡੰਗ ਮਾਰਨ ਦੀ ਸਮਰੱਥਾ, ਕਿਉਂਕਿ ਹਰਖ ਵੱਧ ਗਿਆ, ਵੱਧ ਜਾਂਦੀ ਹੈ। ਇਸ ਕਰਕੇ ਲੋੜ ਹੈ, ਆਓ, ਜੇ ਉਹਦੀ ਚੰਗੀ ਤਰ੍ਹਾਂ ਸਿਰੀ ਨੱਪਣੀ ਹੈ ਤਾਂ ਫਿਰ ਹੋਰ ਤਕੜੇ ਹੋ ਕੇ ਸਾਨੂੰ ਇਕੱਠੇ ਹੋ ਕੇ ਵੱਡਾ ਸੰਘਰਸ਼ ਵਿੱਢਣਾ ਪੈਣਾ ਹੈ। ਇਸ ਕਰਕੇ ਉਹ ਵੱਡੇ ਸੰਘਰਸ਼ ਦੀ ਤਿਆਰੀ ਵਿੱਢ ਰਹੇ ਆ ਤੇ ਸਮਝ ਲੈ ਕੇ ਚੱਲੇ ਆ, ਠੀਕ ਹੈ। ਜੇ ਤਿੰਨ ਫੋਰਮਾਂ ਦੀ ਮੈਂ ਗੱਲ ਕੀਤੀ, ਇੱਕ ਪਾਸੇ ਕਿਸਾਨ ਮਜ਼ਦੂਰ ਮੋਰਚਾ ਹੈ, ਸ਼ੰਭੂ ਤੇ ਮੋਰਚਾ ਲੱਗਿਆ ਹੋਇਆ ਹੈ, ਇੱਕ ਪਾਸੇ ਅਦਰ ਗੈਰ ਰਾਜਨੀਤਿਕ SKM ਹੈ, ਖਨੌਰੀ ਮੋਰਚਾ ਲਾਇਆ ਹੋਇਆ ਹੈ। ਪਰ ਆਹ ਦੋਵੇਂ ਫੋਰਮ ਵੀ ਕੱਲਾ ਇਹ ਨਹੀਂ ਵੀ ਕੱਲੇ ਬਾਰਡਰਾਂ ਤੇ ਹੀ ਲੜ ਰਹੇ ਆ, ਉਹ ਵੀ ਪੰਜਾਬ ਭਰ ਦੇ ਵਿੱਚ, ਭਾਰਤ ਭਰ ਦੇ ਵਿੱਚ ਅੱਡ ਅੱਡ ਥਾਵਾਂ ਤੇ ਸੱਦੇ ਦਿੰਦੇ ਆ। ਇਸੇ ਤਰ੍ਹਾਂ ਇਹ ਕਹਿੰਦੇ ਆ ਵੀ ਆਪਾਂ ਘੱਟੋ ਘੱਟ ਜੇ ਇੱਕ ਥਾਂ, ਚੰਗੀ ਗੱਲ ਤਾਂ ਇਹ ਆ ਕੋਈ ਸਾਂਝੀ ਕਮੇਟੀ ਬਣ ਜੇ, ਜਿਵੇਂ ਪਹਿਲਾਂ SKM ਹੋਂਦ ਚ ਆਇਆ, ਜਿਹਨੇ ਵੱਡੀ ਲੜਾਈ ਲੜੀ। ਜੇ ਨਹੀਂ ਸੰਭਵ ਤਾਂ ਘੱਟੋ ਘੱਟ ਤਾਲਮੇਲ ਕਰਕੇ, ਇੱਕ ਦੂਜੇ ਦਾ ਮੇਲ ਬਿਠਾ ਕੇ ਸੱਦਾ ਸਾਂਝਾ ਦਿੱਤਾ ਜਾ ਸਕਦਾ ਹੈ। ਤੇ ਅੱਡ ਅੱਡ ਫੋਰਮਾਂ ਨੇ ਲੜਾਈ ਕਿਵੇਂ ਲੜਨੀ ਹੈ, ਉਹਦੇ 'ਚ ਕਿਵੇਂ ਯੋਗਦਾਨ ਪਾਉਣਾ ਹੈ, ਇਹ ਗੱਲ ਸਰਕਾਰ ਤੇ ਦਬਾਅ ਬਣਨੀ ਹੈ ਤੇ ਸਾਡੀ ਸਾਂਝ ਨੂੰ ਅੱਗੇ ਹੋਰ ਵਧਾਉਣਾ ਹੈ। ਐਂ ਕਰਦੇ ਕਰਦੇ ਫੇਰ ਹੀ ਮੋਦੀ ਹਕੂਮਤ ਨੂੰ ਇਹ ਵੱਡੇ ਲਾਣੇ ਨੂੰ ਸੁੱਟਿਆ ਜਾ ਸਕਦਾ ਹੈ। ਇਸ ਕਰਕੇ ਭਰਾਓ, ਆਓ ਆਪਾਂ ਪਿੰਡਾਂ ਦੇ ਵਿੱਚ ਮਾਹੌਲ ਬਣਾਈਏ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਉਣੇ ਆ ਸੱਦੇ, ਉਹ ਚੱਲ ਅੱਜ ਉੱਥੋਂ ਕੀ ਹੁੰਗਾਰਾ ਆਉਂਦਾ ਹੈ, ਉਹਦੀ ਆਪਾਂ ਉਡੀਕ ਹੈ ਤੇ ਕਾਮਨਾ ਕਰਾਂਗੇ ਵੀ ਉੱਥੋਂ ਚੰਗਾ ਹੁੰਗਾਰਾ ਆਵੇ, ਸਾਂਝਾ ਹੁੰਗਾਰਾ ਆਵੇ, ਜਿਹੜੇ ਸਾਡੇ ਸਾਰੇ ਲੋਕਾਂ ਦੀਆਂ ਭਾਵਨਾਵਾਂ ਕਿ ਸਾਂਝੇ ਜੇ ਇਕੱਠੇ ਹੋ ਕੇ ਨਹੀਂ ਲੜਦੇ, ਗੌਲਣਾ ਨਹੀਂ ਤੁਹਾਨੂੰ। ਇਹ ਇਕੱਠੇ ਹੋਣ ਦਾ ਸੁਨੇਹਾ, ਚੰਗਾ ਸੁਨੇਹਾ ਆਵੇ ਆਪਣੇ ਕੋਲੇ, ਉਹਦੀ ਉਡੀਕ ਆ ਆਪਾਂ ਨੂੰ ਤੇ ਜੀ ਆਇਆਂ ਕਹਾਂਗੇ। ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜ਼ਰੂਰ ਕੰਮ ਨਿਕਲਣਾ ਆਪਣਾ ਵੀ ਆਓ ਪਿੰਡਾਂ ਨੂੰ ਉਠਾਈਏ ਆਪਾਂ ਪਹਿਲਾਂ, ਕਿਉਂਕਿ ਜਿਵੇਂ ਇੱਕ ਕਹਾਣੀ ਸੁਣਦੇ ਹੁੰਦੇ ਆ ਨਾ ਆਪਾਂ ਵੀ ਅਸਲ ਵਿੱਚ ਇੱਕ ਦਿਓ ਹੈ, ਦਿਓ ਦੀ ਜਾਨ ਇੱਕ ਤੋਤੇ 'ਚ ਹੈ ਤੇ ਤੋਤਾ ਜਿਹੜਾ ਉਹ ਇੱਕ ਪਿੱਪਲ ਤੇ ਰਹਿੰਦਾ ਹੈ, ਪਿੱਪਲ ਦੇ ਉੱਤੇ ਪਿੰਜਰਾ ਹੈ, ਉਹਦੇ 'ਚ ਤੋਤਾ ਹੈ ਤੇ ਪਿੱਪਲ ਦੇ ਪੱਤਿਆਂ ਤੇ ਕੱਲੇ ਕੱਲੇ ਤੇ ਸੱਪ ਰਹਿੰਦਾ ਹੈ। ਉਹ ਤੋਤੇ ਨੂੰ ਮਾਰਨਾ ਹੈ ਤੇ ਉਹ ਤੋਤਾ ਕਿੱਥੇ ਬੈਠਾ ਹੈ? ਉਹ ਪਿੰਡਾਂ 'ਚ ਬੈਠਾ ਹੈ। ਆਓ ਪਿੰਡਾਂ ਨੂੰ ਇਕੱਠੇ ਹੋ ਕੇ ਗੱਲਾਂ ਦੱਸੀਏ, ਸਾਰੇ ਬੱਚੇ ਬੱਚੀ ਦੇ ਗੱਲਾਂ ਪੱਲੇ ਪਾ ਕੇ ਅੱਗੇ ਤੋਰੀਏ ਲੜਾਈ ਨੂੰ, ਵੱਡੀ ਲੜਾਈ ਲਈ ਰਾਹ ਤਿਆਰ ਕਰੀਏ ਤੇ ਵੱਡੇ ਘੋਲ ਲਈ ਲੋਕਾਂ ਨੂੰ ਤਿਆਰ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਤੋਂ ਬਾਅਦ ਆਪਾਂ ਕੋਸ਼ਿਸ਼ ਇੱਥੇ DC ਦਫ਼ਤਰ ਅੱਗੇ ਜਾ ਕੇ ਜਿਹੜੀਆਂ ਅੱਜ ਦੇ ਇਹ ਕਾਲੇ ਕਾਨੂੰਨਾਂ ਦੀਆਂ ਹੀ ਕਹਾਂਗੇ, ਮੰਡੀਕਰਨ ਜਿਹੜੀ ਖੇਤੀ ਨੀਤੀ ਦਾ ਖਰੜਾ ਆਇਆ, ਉਹਦੀਆਂ ਕਾਪੀਆਂ ਸਾੜਨ ਦਾ ਸੱਦਾ ਆਇਆ, ਉੱਥੇ ਜਾ ਕੇ ਆਪਾਂ ਕਾਪੀਆਂ ਨੂੰ ਸਾੜ ਕੇ, ਲਾਂਬੂ ਲਾ ਕੇ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡਾ ਸਭਨਾਂ ਦਾ ਧੰਨਵਾਦ।